ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ ਜਿੰਦਾਬਾਦ।
सर, आप जी का शुभ नाम?
ਮੇਰਾ ਨਾਮ ਲਾਰੈਂਸ ਚੌਧਰੀ ਹੈ।
हाँ चौधरी साहब, आज जो ये रखी गई है मीटिंग, इस मीटिंग में क्या चीज़ पास हुई है आपकी तरफ से?
ਮੈਂ ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ ਦੇ ਬੈਨਰ ਹੇਠ ਜੋ ਮੋਗਾ ਵਿਖੇ ਪਿਛਲੇ ਦਿਨੀ ਕ੍ਰਿਸਚਨ ਨੈਸ਼ਨਲ ਫਰੰਟ ਦੀ ਡੈਲੀਗੇਸ਼ਨ ਮੀਟਿੰਗ ਹੋਈ ਸੀ, ਉਹਦੇ ਵਿੱਚ ਇਸ ਬੈਨਰ ਹੇਠ ਪਟਿਆਲਾ ਵਿਖੇ ਰੈਲੀ ਕਰਨ ਦਾ ਜਿਹੜਾ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਸੀ। ਅੱਜ ਉਸ ਰੈਲੀ ਦੇ ਸੰਬੰਧ ਵਿੱਚ ਪਟਿਆਲਾ ਦੇ ਸਾਰੇ ਚਰਚਾਂ ਨੇ ਇਕੱਠੇ ਹੋ ਕੇ ਹਲਕਾ ਸਮਾਣਾ ਦੇ ਨਿਊ ਜਰੂਸ਼ਲਮ ਚਰਚ ਗੜੀ ਸਾਹਿਬ ਰੋਡ ਵਿਖੇ ਅੱਜ ਮੀਟਿੰਗ ਦਾ ਆਯੋਜਨ ਕੀਤਾ ਗਿਆ। ਉਸ ਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਬਿਸ਼ਪ ਸੁਖਚੈਨ ਮਸੀਹ, ਸੀਨੀਅਰ ਵਾਈਸ ਪ੍ਰਧਾਨ ਸਾਡੇ ਪਾਸਟਰ ਗੁਰਚਰਨ ਰੇਤਗੜ੍ਹ ਤੋਂ, ਸਾਡੇ ਜਨਰਲ ਸਕੱਤਰ ਪੰਜਾਬ ਭਰਪੂਰ ਜੀ, ਕੋਆਰਡੀਨੇਟਰ ਮਾਲਵਾ ਗੁਰਬਾਜ ਜੀ, ਸਾਡੇ ਵੱਖ-ਵੱਖ ਡਿਸਟ੍ਰਿਕਟਸ ਤੋਂ ਜਿਹੜੇ ਪ੍ਰੈਜ਼ੀਡੈਂਟ ਆਏ ਨੇ। ਔਰ ਅੱਜ ਉਸ ਰੈਲੀ ਨੂੰ ਬਹੁਤ ਬੜਾ ਜਿਹੜਾ ਇੱਕ ਹੁੰਗਾਰਾ ਮਿਲਿਆ ਕਿ ਪਟਿਆਲਾ ਕੇ ਕਮ ਸੇ ਕਮ ਸੌ ਚਰਚਜ਼ ਅੱਜ ਜਹਾਂ ਪਰ ਇਕੱਠੇ ਇਕੱਠੇ ਹੋਏ ਸੀ ਤੇ ਉਹਨਾਂ ਨੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਜਿਹੜਾ ਇਸ ਰੈਲੀ ਨੂੰ ਸਫਲ ਬਣਾਉਣ ਦੇ ਲਈ ਆਪਣਾ ਪੂਰਨ ਸਮਰਥਨ ਦਿੱਤਾ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਇਹ ਪਟਿਆਲਾ ਦੀ ਰੈਲੀ ਹੋ ਰਹੀ ਹੈ ਪੰਜਾਬ ਪੱਧਰ ਦੀ, ਇਸ ਵਿੱਚ ਜਿਹੜੇ ਆ ਘੱਟ ਤੋਂ ਘੱਟ ਪੱਚੀ ਹਜ਼ਾਰ ਲੋਕ ਜਿਹੜੇ ਆ ਉਹ ਸ਼ਾਮਲ ਹੋਣਗੇ। ਔਰ ਰੈਲੀ ਦਾ ਮਕਸਦ ਕੀ ਆ ਕਿ ਆਜ਼ਾਦੀ ਦੇ ਅਠੱਤਰ ਸਾਲ ਬਾਅਦ ਵੀ ਜਿਹੜਾ ਘੱਟ ਗਿਣਤੀਆਂ ਨੂੰ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਖਾਸ ਕਰਕੇ ਕ੍ਰਿਸਚਨ ਕਮਿਊਨਿਟੀ ਨੂੰ, ਔਰ ਉਹਨਾਂ ਦੇ ਬਣਦੇ ਹੱਕ ਕਦੇ ਵੀ ਉਹਨਾਂ ਨੂੰ ਦਿੱਤੇ। ਸ਼ਾਮਲਾਟ ਜ਼ਮੀਨ ਐਕਟ ਆ ਉੱਨੀ ਸੌ ਚੌਂਹਠ ਪੰਜਾਬ ਵਿੱਚ, ਜਿਹਦੇ ਵਿੱਚ ਮੈਂਡੇਟਰੀ ਆ ਕਿ ਅਗਰ ਪੰਜਾਬ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ, ਕਸਬੇ ਸ਼ਹਿਰ ਦੇ ਵਿੱਚ ਅਗਰ ਕ੍ਰਿਸਚਨ ਪਰਿਵਾਰ ਇੱਕ ਵੀ ਰਹਿੰਦਾ ਆ ਤੇ ਉਹਨਾਂ ਨੂੰ ਵੀ ਜਿਹੜਾ ਆ ਗ੍ਰੇਵਯਾਰਡ ਪ੍ਰੋਵਾਈਡ ਕਰਾਉਣਾ ਜ਼ਰੂਰੀ ਆ। ਪਰ ਵੈਰੀ ਅਨਫੋਰਚੂਨੇਟ ਕਿ ਇਸ ਭਾਈਚਾਰੇ ਦੀਆਂ ਵੋਟਾਂ ਨਾਲ ਚੁਣੇ ਹੋਏ ਨੁਮਾਇੰਦੇ ਅਸੈਂਬਲੀ 'ਚ ਔਰ ਪਾਰਲੀਮੈਂਟ 'ਚ ਪਹੁੰਚਦੇ ਨੇ, ਪਰ ਜਦੋਂ ਇਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ ਮਸੀਹ ਭਾਈਚਾਰੇ ਨੂੰ ਕਬਰਸਤਾਨਾਂ ਦੇ ਸੰਬੰਧੀ, ਉਹਨਾਂ ਨੇ ਕਦੇ ਵੀ ਨਾ ਅਸੈਂਬਲੀ ਵਿੱਚ ਵੋਇਸ ਰੇਜ਼ ਕੀਤੀ ਹੈ ਤੇ ਨਾ ਉਹਨਾਂ ਨੇ ਪਾਰਲੀਮੈਂਟ 'ਚ। ਸੋ ਇਹ ਸਮਾਂ ਆ ਗਿਆ ਕਿ ਅਸੀਂ ਇਹ ਵਿਚਾਰ ਕੀਤਾ ਸੀ ਐਨ ਐਫ ਨੇ ਕਿ ਕਿਉਂ ਨਾ ਆਪਾਂ ਆਪਣੇ ਲੋਕਾਂ ਦੀ ਅਣਖ ਜਗਾਈਏ ਔਰ ਆਜ਼ਾਦੀ ਦੀ ਗੱਲ ਕਰੀਏ ਔਰ ਪੰਜਾਬ ਦੇ ਵਿੱਚ ਆਪਣਾ ਰਾਜ ਲਿਆਉਣ ਦੀ ਗੱਲ ਕਰੀਏ। ਸੋ ਇਸੇ ਕਰਕੇ ਅਸੀਂ ਜਿਹੜਾ ਆ ਪਟਿਆਲਾ ਪਟਿਆਲਾ ਜ਼ਿਲ੍ਹਾ ਪਟਿਆਲਾ ਔਰ ਹਲਕਾ ਸਮਾਣਾ ਦੇ ਵਿੱਚ ਮੰਡੀ ਦੇ ਵਿੱਚ ਰੈਲੀ।
ਕਿੰਨੀ ਆਬਾਦੀ ਹੈ ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਜਿਹੜੀ ਪੱਚੀ ਲੱਖ ਜਿਹੜੀ ਸਾਡੀ ਪਾਪੂਲੇਸ਼ਨ ਆ, ਜਿਹੜੀ ਪੰਜਾਬ ਦੀ ਅਸੈਂਬਲੀ ਦੇ ਗਠਨ ਹੋਣ 'ਚ ਤੇ ਪੰਜਾਬ ਦੇ ਐਮਪੀਆਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਦੀ ਹੈ।
ਇਹ ਮਤਲਬ ਜਿਹੜਾ ਰੈਲੀਆਂ ਦੀ ਜ਼ਰੂਰਤ ਕਿਉਂ ਪਈ ਈਸਾਈ ਭਾਈਚਾਰੇ ਨੂੰ?
ਰੈਲੀ ਦੀ ਜ਼ਰੂਰਤ ਇਸ ਕਰਕੇ ਪਈ ਆ ਕਿ ਜਿੰਨੇ ਵੀ ਨੁਮਾਇੰਦੇ ਅਸੀਂ ਚੁਣ ਕੇ ਭੇਜਦੇ ਆ, ਉਹ ਸਾਡੇ ਨਾਲ ਪ੍ਰੋਮਿਸ ਕਰਦੇ ਆ ਇਲੈਕਸ਼ਨ ਤੋਂ ਪਹਿਲਾਂ ਕਿ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ, ਬੱਚਿਆਂ ਦੇ ਵਜ਼ੀਫਿਆਂ ਦੀਆਂ ਸਮੱਸਿਆਵਾਂ ਨੇ, ਸਾਡੇ ਜਿਹੜੇ ਬੇਘਰ ਲੋਕ ਨੇ ਜਿਨ੍ਹਾਂ ਕੋਲ ਘਰ ਹੈ ਨਹੀਂ, ਗਰੀਬ ਪਰਿਵਾਰ ਨੇ, ਉਹਨਾਂ ਨੂੰ ਘਰ ਬਣਾ ਕੇ ਦੇਣ ਦੀ ਗੱਲ ਹੈ, ਚਾਹੇ ਉਹ ਕੱਚੇ ਘਰਾਂ ਨੂੰ ਪੱਕੇ ਕਰਕੇ ਦੇਣ ਦੀ ਗੱਲ ਆ, ਚਾਹੇ ਸਾਡੇ ਚਰਚਾਂ ਦਾ ਜਿਹੜੀ ਸੁਰੱਖਿਆ ਦਾ ਮਾਮਲਾ ਹੈ। ਤੁਸੀਂ ਆਏ ਦਿਨ ਦੇਖਿਆ ਹੋਊਗਾ ਚਰਚਾਂ ਦੇ ਉੱਪਰ ਹਮਲੇ ਹੁੰਦੇ ਨੇ, ਧਰਮ ਪਰਿਵਰਤਨ ਦਾ ਨਾਂ ਲੈ ਕੇ ਉਹਨਾਂ ਤੇ ਹਮਲੇ ਕੀਤੇ ਜਾਂਦੇ ਨੇ, ਪਾਸਟਰਸ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਉਸ ਤੋਂ ਇਲਾਵਾ ਜਦੋਂ ਕੋਈ ਪ੍ਰੋਗਰਾਮ ਕਰਨਾ ਹੁੰਦਾ ਸਤਸੰਗ ਵਗੈਰਾ, ਤਾਂ ਉਹਦੇ ਵਿੱਚ ਪ੍ਰਸ਼ਾਸਨ ਦਾ ਕਈ ਵਾਰੀ ਪੂਰਾ ਸਹਿਯੋਗ ਨਹੀਂ ਮਿਲਦਾ। ਸੋ ਇਹ ਜਿਹੜੀਆਂ ਸਮੱਸਿਆਵਾਂ ਨਾਲ ਅਸੀਂ ਪੀੜਤ ਆ, ਖਾਸ ਕਰਕੇ ਸਾਡੇ ਕੋਲ ਰਾਖਵਾਂਕਰਨ ਵੀ ਨਹੀਂ ਹੈ। ਸਾਡੇ ਪੜ੍ਹੇ ਲਿਖੇ ਬੱਚੇ ਜਿਹੜੇ ਆ ਉਹ ਬੇਰੁਜ਼ਗਾਰ ਨੇ, ਕਿਉਂਕਿ ਸਾਡੇ ਕੋਲ ਕੋਟਾ ਨਹੀਂ ਹੈ, ਜਿਹਦੇ ਕਰਕੇ ਉਹ ਨੌਕਰੀਆਂ ਨਹੀਂ ਕਰ ਪਾਉਂਦੇ। ਉਸ ਤੋਂ ਇਲਾਵਾ ਸਾਡੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਨੂੰ ਪਾਕਿਸਤਾਨ ਵਿੱਚ ਗੁਰਧਾਮਾਂ ਤੇ ਜਾਣ ਦਾ ਗੁਰਪੁਰਬ ਦੇ ਮੌਕੇ ਤੇ ਮੌਕਾ ਮਿਲਦਾ, ਔਰ ਸਾਡੇ ਮੁਸਲਿਮ ਭਾਈਚਾਰੇ ਨੂੰ ਜਿਹੜਾ ਈਦ ਦੇ ਮੌਕੇ ਤੇ ਮੱਕੇ ਜਾਣ ਦਾ ਮੌਕਾ ਮਿਲਦਾ। ਸੋ ਮਸੀਹ ਭਾਈਚਾਰੇ ਦੀ ਵੀ ਇਹ ਮੰਗ ਰਹੀ ਆ, ਪਿਛਲੇ ਵੀਹ ਸਾਲ ਤੋਂ ਸੀ ਐਨ ਐਫ ਨੇ ਹਮੇਸ਼ਾ ਉਠਾਈ ਆ ਕਿ ਕ੍ਰਿਸਚਨ ਕਮਿਊਨਿਟੀ ਨੂੰ ਵੀ ਕ੍ਰਿਸਮਸ ਦੇ ਮੌਕੇ ਤੇ ਔਰ ਈਸਟਰ ਦੇ ਮੌਕੇ ਤੇ ਇਜ਼ਰਾਈਲ ਦੇ ਯਰੂਸ਼ਲਮ, ਜਿੱਥੇ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ, ਉੱਥੇ ਜਾਣ ਦਾ ਵੀਜ਼ਾ ਪੈਕੇਜ ਦਿੱਤਾ ਜਾਵੇ। ਸੋ ਇਹਨਾਂ ਤਮਾਮ ਮੁੱਦਿਆਂ ਨੂੰ ਲੈ ਕੇ ਅਸੀਂ ਜਿਹੜੀ ਆ ਇਹ ਰੈਲੀ ਕਰ ਰਹੇ ਹਾਂ।
ਨਹੀਂ, ਇਹ ਜਿਹੜੀ ਪ੍ਰਦਰਸ਼ਨ ਹੈ ਜਾਂ ਰੈਲੀਆਂ ਹੈ, ਇਹ ਸਖਤੀ ਦਿਖਾਈ ਜਾ ਰਹੀ ਹੈ ਪੰਜਾਬ के अंदर या फिर इलेक्शन की तैयारी में इलेक्शन लड़ेंगे थोड़े उम्मीदवार?
ਬਿਲਕੁਲ, ਅਸੀਂ ਦੇਖੋ ਐਕਚੁਅਲੀ ਹਰੇਕ ਕਮਿਊਨਿਟੀ ਜਿਹੜੀ ਆ ਉਹ ਆਪਣੀ ਏਕਤਾ ਕਰਕੇ ਆਪਣਾ ਪ੍ਰਦਰਸ਼ਨ ਕਰਦੀ ਆ ਤਾਂ ਕਿ ਰਾਜਨੀਤਿਕ ਪਾਰਟੀਆਂ ਨੂੰ ਉਹਨਾਂ ਲਈ ਏਕਤਾ ਦਾ ਪਤਾ ਚੱਲ ਸਕੇ ਔਰ ਉਹਨਾਂ ਦੀ ਬਣਦੀ ਹਿੱਸੇਦਾਰੀ ਉਹਨਾਂ ਨੂੰ ਮਿਲ ਸਕੇ। ਸੋ ਅਸੀਂ ਵੀ ਆਪਣੇ ਲੋਕਾਂ ਨੂੰ ਯੂਨਿਟੀ ਵਿੱਚ ਲਿਆ ਕੇ ਇਹ ਇੱਕ ਜਿਹੜਾ ਇਕੱਠ ਦਿਖਾ ਰਹੇ ਹਾਂ ਕਿ ਭਾਈ ਇਹੋ ਹੀ ਉਹ ਇਕੱਠ ਹੈ ਜਿਹੜਾ ਤੁਹਾਨੂੰ ਜਿਤਾ ਕੇ ਅਸੈਂਬਲੀ ਪਾਰਲੀਮੈਂਟ 'ਚ ਭੇਜਦਾ। ਹੁਣ ਅਸੀਂ ਵੀ ਆਪਣੀ ਏਕਤਾ ਕਰਕੇ ਜੇ ਸਾਡਾ ਇਹ ਮੈਕਸੀਮਮ ਪੰਜਾਬ ਦੇ ਵਿੱਚ ਇਕੱਠ ਹੁੰਦਾ, ਰੈਲੀ ਦੇ ਵਿੱਚ ਪੱਚੀ ਹਜ਼ਾਰ ਤੋਂ ਵੱਧ ਲੋਕ ਸ਼ਾਮਲ ਹੁੰਦੇ ਆ, ਤਾਂ ਫਿਰ ਅਸੀਂ ਲੋਕਾਂ ਨੂੰ ਪੁੱਛ ਕੇ ਅਸੀਂ ਪਾਰਟੀ ਦਾ ਵੀ ਐਲਾਨ ਕਰ ਸਕਦੇ ਆ ਔਰ ਆਉਂਦੇ ਅਸੀਂ ਸਤਾਈ ਦੇ ਵਿੱਚ ਜਿਹੜਾ ਆ ਆਪਣੇ ਕੈਂਡੀਡੇਟ ਪੰਜਾਬ ਦੇ ਵਿੱਚ ਖੜੇ ਕਰਕੇ ਉਹਨਾਂ ਨੂੰ ਜਿਤਾ ਕੇ ਅਸੈਂਬਲੀ ਵਿੱਚ ਭੇਜਾਂਗੇ। ਔਰ ਅੱਜ ਇਸ ਮੌਕੇ ਤੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਅੱਜ ਇੱਕ ਫਲੈਗ ਵੀ ਜਿਹੜਾ ਆ ਉਹ ਵੀ ਅਸੀਂ ਸੀ ਐਨ ਐਫ ਦਾ ਜਿਹੜਾ ਆ ਉਹ ਜਾਰੀ ਕਰ ਰਹੇ ਹਾਂ। ਅਸੀਂ ਇਹ ਰੈਲੀ ਦੇ ਵਿੱਚ ਜਿਹੜਾ ਸਾਡਾ ਫਲੈਗ ਆ ਉਹ ਨਜ਼ਰ ਆਏਗਾ।
ਰੈਲੀ ਕੀ ਥਾਂ ਕਿੱਥੇ ਰੱਖੀ, ਫਾਈਨਲ ਹੋਈ ਪਈ ਹੈ?
ਇਹ ਸਮਾਣੇ ਦੇ ਵਿੱਚ ਜੀ ਮੰਡੀ ਦੇ ਵਿੱਚ ਰੈਲੀ ਕੀਤੀ ਜਾਊਗੀ ਅਠਾਰਾਂ ਜੂਨ ਜਿਹੜਾ ਦਿਨ ਬੁੱਧਵਾਰ ਆ, ਔਰ ਸਮਾਣਾ ਮੰਡੀ ਦੇ ਵਿੱਚ ਜਿਹੜੀ ਆ ਰੈਲੀ ਕੀਤੀ ਜਾਵੇਗੀ।
ਅਨਾਜ ਮੰਡੀ में
ਅਸੀਂ ਪੰਜਾਬ ਦੇ ਜਿਹੜੇ ਸਮੂਹ ਭਾਈਚਾਰੇ ਨੂੰ, ਕ੍ਰਿਸਚਨ ਕਮਿਊਨਿਟੀ ਨੂੰ ਅਪੀਲ ਕਰਦੇ ਹਾਂ ਕਿ ਭਾਈ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਚੰਗੇ ਭਵਿੱਖ ਦੇ ਲਈ ਔਰ ਆਪਣੇ ਬੱਚੇ ਜਿਹੜੇ ਆ ਉਹਨਾਂ ਦੇ ਅੱਛੇ ਭਵਿੱਖ ਦੇ ਲਈ, ਆਪਣੇ ਚਰਚ ਦੀ ਸੁਰੱਖਿਆ ਦੇ ਲਈ ਧਿਆਨ ਵਿੱਚ ਇਹਨਾਂ ਗੱਲਾਂ ਨੂੰ ਰੱਖਦੇ ਹੋਏ ਜੋ ਰੈਲੀ ਰੱਖੀ ਗਈ ਆ ਉਹਦੇ ਵਿੱਚ ਜਿਹੜਾ ਹੁੰਮ ਹੁਮਾ ਕੇ ਪਹੁੰਚੋ।
ਠੀਕ।
Thank.